ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Beant Kaur Khalsa ਤੇ ਇਹ ਵੀਡੀਓ ਉਹਨਾਂ ਬੇਸ਼ਰਮ ਲੋਕਾਂ ਵਾਸਤੇ ਜਿਨ੍ਹਾਂ ਨੇ ਚੰਦ ਵਿਊ ਦੀ ਖਾਤਰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਬਲਵਿੰਦਰ ਕੌਰ ਜੀ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਮੈਂ ਪੁੱਛਣਾ ਚਾਹੁੰਦੀ ਆ ਵੀ ਇਹ ਵੱਡੇ ਸ਼ੁਭ ਚਿੰਤਕ ਵਿਰੋਧ ਕਰਨ ਵਾਲੇ ਉਸ ਦਿਨ ਕਿੱਥੇ ਸੀ ਜਿੱਦਣ ਸਿੰਘਾਂ ਤੇ ਝੂਠੇ ਐਨਐਸਏ ਵਰਗੇ ਪਰਚੇ ਪਾ ਕੇ ਅਸਾਮ ਜੇਲ੍ਹ ਭੇਜਿਆ? ਜਿੱਦਣ ਅੰਮ੍ਰਿਤਸਰ ਮੋਰਚਾ ਲੱਗਾ ਉਸ ਦਿਨ ਕਿੱਥੇ ਸੀ? ਜਿੱਦਣ ਮਾਤਾ ਜੀ ਨੂੰ ਚੁੱਕ ਕੇ ਥਾਣੇ ਅੰਦਰ ਲੈ ਗਏ ਉਸ ਦਿਨ ਕਿੱਥੇ ਸੀ? ਇਹ ਮਾਂ ਬਲਵਿੰਦਰ ਕੌਰ ਉਹ ਮਾਂ ਏ ਜਿਸ ਮਾਂ ਨੇ ਜਿਸ ਮਾਂ ਨੇ ਆਪਣੇ ਪੁੱਤ ਨੂੰ ਜਨਮ ਦਿੱਤਾ, ਨੌਂ ਮਹੀਨੇ ਢਿੱਡ ਵਿੱਚ ਰੱਖਿਆ, ਜਵਾਨੀ ਦੇ ਵਿੱਚ ਪੁੱਤ ਕੌਮ ਦੀ ਝੋਲੀ ਵਿੱਚ ਪਾ ਦਿੱਤਾ। ਜਿਸ ਉਮਰ ਦੇ ਵਿੱਚ ਮਾਂ ਬਾਪ ਆਪਣੇ ਬੱਚਿਆਂ ਦਾ ਸਹਾਰਾ ਭਾਲਦੇ ਆ, ਉਸ ਉਮਰ ਦੇ ਵਿੱਚ ਬੁਢਾਪੇ ਵਿੱਚ ਇਹ ਮਾਂ ਅਸਾਮ ਦੀਆਂ ਜੇਲ੍ਹਾਂ ਅੱਗੇ ਧੱਕੇ ਖਾਂਦੀ ਫਿਰਦੀ ਸੀ, ਉਦਣ ਕਿੱਥੇ ਸੀ? ਇਹ ਉਹ ਮਾਂ ਹੈ ਜਿਹਨੇ ਸੰਗਤਾਂ ਦੇ ਫੈਸਲੇ ਨੂੰ ਖਿੜੇ ਮੱਥੇ ਮਨਜ਼ੂਰ ਕਰਦੇ ਹੋਏ ਖਡੂਰ ਸਾਹਿਬ ਹਲਕੇ ਦੇ ਕੱਲੇ ਕੱਲੇ ਪਿੰਡ ਵਿੱਚ ਜਾ ਕੇ ਪ੍ਰਚਾਰ ਕੀਤਾ, ਹੱਥ ਜੋੜੇ। ਪੰਤਾਲੀ ਡਿਗਰੀ ਟੈਂਪਰੇਚਰ ਸੀ, ਅਸੀਂ ਉਸ ਵੇਲੇ ਚੋਣ ਪ੍ਰਚਾਰ 'ਚ ਨਾਲ ਹੁੰਦੇ ਸੀ, ਸਾਡੇ ਵਰਗੇ ਨੌਜਵਾਨਾਂ ਦੀ ਬੱਸ ਹੋ ਜਾਂਦੀ ਸੀ, ਪਰ ਇਹ ਮਾਂ ਨਾ ਥੱਕਦੀ ਸੀ ਨਾ ਅੱਕਦੀ ਸੀ, ਕੱਲੇ ਕੱਲੇ ਅੱਗੇ ਜਾ ਕੇ ਹੱਥ ਜੋੜ ਕੇ ਚੋਣ ਪ੍ਰਚਾਰ ਕਰਦੀ ਰਹੀ। ਮਾਤਾ ਜੀ ਦੇ ਅੱਗੇ ਉਹ ਭੈਣਾਂ ਵੀ ਹੱਥ ਜੋੜ ਜੋੜ ਕੇ ਰੋਂਦੀਆਂ ਵੇਖੀਆਂ ਜਿਹੜੀਆਂ ਕਹਿੰਦੀਆਂ ਵੀ ਸਾਡੇ ਭਰਾ ਨਸ਼ੇ ਦੇ ਟੀਕੇ ਲਾ ਲਾ ਕੇ ਗਲ ਚੁੱਕੇ ਆ, ਕੋਈ ਸਰੀਰ ਤੇ ਥਾਂ ਨਹੀਂ ਬਚਿਆ ਵੀ ਜਿੱਥੇ ਉਹ ਟੀਕਾ ਲਾ ਸਕੇ। ਇਹ ਉਹ ਮਾਂ ਏ ਜਿਹੜੀ ਰਾਤ ਨੂੰ ਬਾਰਾਂ ਇੱਕ ਵਜੇ ਸੌਂਦੀ ਸੀ, ਅੰਮ੍ਰਿਤ ਵੇਲੇ ਪੰਜ ਵਜੇ ਉੱਠ ਖੜਦੀ ਸੀ। ਇਹ ਉਹ ਮਾਂ ਹੈ ਜਿਹਨੂੰ ਰੋਜ਼ ਰਾਤ ਨੂੰ ਗਲੂਕੋਜ਼ ਲੱਗਦਾ ਹੁੰਦਾ ਸੀ। ਆਪਣਾ ਪੁੱਤ ਜਵਾਨ ਕਰਕੇ ਸੰਗਤਾਂ ਵਾਸਤੇ ਕੁਰਬਾਨ ਕਰਨ ਵਾਲੀ ਮਾਂ ਏ। ਇਹ ਉਹ ਮਾਂ ਹੈ ਜਿਹਨੇ ਯੋਧੇ ਵਰਗੇ ਪੁੱਤ ਅੰਮ੍ਰਿਤਪਾਲ ਸਿੰਘ ਨੂੰ ਜਨਮ ਦਿੱਤਾ ਏ। ਪੁੱਤ ਜੇਲ੍ਹ 'ਚ ਹੋਵੇ ਤੇ ਮਾਂ ਪ੍ਰਚਾਰ ਕਰਦੀ ਹੋਵੇ। ਉਹ ਮਾਂ ਜਿਹੜੀ ਕਦੇ ਘਰੋਂ ਬਾਹਰ ਨਹੀਂ ਸੀ ਨਿਕਲੀ, ਜਿਹੜੀ ਕਦੀ ਸੰਗਤਾਂ ਅੱਗੇ ਆ ਕੇ ਬੋਲੀ ਨਹੀਂ ਸੀ, ਅੱਜ ਉਸ ਮਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾ ਰਹੇ ਹੋ, ਮੈਂਟਲੀ ਟੌਰਚਰ ਕਰ ਰਹੇ ਹੋ। ਇੱਕ ਦਿਨ ਤੁਹਾਨੂੰ ਇਸ ਚੀਜ਼ ਦਾ ਲੇਖਾ ਹਿਸਾਬ ਕਿਤਾਬ ਦੇਣਾ ਪੈਣਾ। ਯੋਧਿਆਂ ਦੀ ਮਾਵਾਂ ਪੂਜਣਯੋਗ ਹੁੰਦੀਆਂ ਨੇ। ਅੱਜ ਵੀ ਅਸੀਂ ਮਾਤਾ ਜੀ ਦਾ ਸਤਿਕਾਰ ਕਰਦੇ ਹਾਂ ਤੇ ਹਮੇਸ਼ਾ ਇਹੋ ਜਿਹੀ ਮਾਂ ਦੀ ਲੰਮੀ ਉਮਰ ਦੀ ਅਰਦਾਸ ਕਰਦੇ ਰਵਾਂਗੇ ਜਿਨ੍ਹਾਂ ਨੇ ਇਹੋ ਜਿਹੇ ਯੋਧੇ ਪੁੱਤ ਨੂੰ ਜਨਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।